ਜੀਹਨੇ ਕੀਤਾ ਅਹਿਸਾਨ, ਅਸੀਂ ਪਲਕਾਂ ਤੇ ਬਿਠਾਇਆ, ਰਾਜ ਮਲੇਰਕੋਟਲੇ ਨੂੰ 200 ਸਾਲ ਦਾ ਕਰਾਇਆ। ਕੌਮੀ ਤੌਰ ਤੇ, ਪੰਥਕ ਤੌਰ ਤੇ ਸਿੱਖਾਂ ਦੇ ਬੜੇ ਵਿਸ਼ੇਸ਼ ਗੁਣ ਨੇ। ਉਹਨਾਂ ਗੁਣਾਂ ਵਿੱਚੋਂ ਇੱਕ ਮਹਾਨ ਗੁਣ ਹੈ ਅਹਿਸਾਨਮੰਦੀ। ਚੜ੍ਹਦੇ ਪੰਜਾਬ ਦੇ ਲੁਧਿਆਣੇ ਸ਼ਹਿਰ ਤੋਂ 30 ਮੀਲ ਦੱਖਣ ਵਾਲੇ ਪਾਸੇ ਇੱਕ ਘੁੱਗ ਵਸਦਾ ਸ਼ਹਿਰ ਪੈਂਦਾ ਹੈ ਮਾਲੇਰਕੋਟਲਾ, ਜਿਹੜਾ ਸਿੱਖਾਂ ਦੀ ਅਹਿਸਾਨਮੰਦੀ ਦੀ ਸਭ ਤੋਂ ਵੱਡੀ ਗਵਾਹੀ ਭਰ ਰਿਹਾ ਹੈ। ਇਹ ਉਸ ਦੌਰ ਦੀ ਗੱਲ ਹੈ ਜਦੋਂ ਸੂਬੇਦਾਰ ਵਜ਼ੀਰ ਖਾਨ ਸਰਹੰਦ ਦੇ ਨਵਾਬ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਦੀਵਾਰਾਂ ਵਿੱਚ ਚਿਣਨ ਦਾ ਫਤਵਾ ਸੁਣਾ ਦਿੱਤਾ ਤੇ ਉਸ ਮੌਕੇ ਕਚਹਿਰੀ ਵਿੱਚ ਬੈਠਾ ਸੀ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ, ਜਿਸ ਦਾ ਵੱਡਾ ਭਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਚਮਕੌਰ ਦੀ ਜੰਗ ਵਿੱਚ ਲੜਦਿਆਂ ਮਾਰਿਆ ਗਿਆ ਸੀ। ਵਜ਼ੀਰ ਖਾਨ ਨੇ ਆਖਿਆ ਕਿ ਗੋਬਿੰਦ ਸਿੰਘ ਦੇ ਬੱਚਿਆਂ ਦੇ ਕੋਲੋਂ ਤੂੰ ਆਪਣੇ ਭਰਾ ਦੀ ਮੌਤ ਦਾ ਬਦਲਾ ਲੈ ਸਕਦਾ ਏਂ। ਪਰ ਉਸ ਗੈਰਤਮੰਦ ਪਠਾਣ ਨੇ ਬੜੀ ਗਰਜਵੀਂ ਆਵਾਜ਼ ਵਿੱਚ ਆਖਿਆ, "बदला ही लेना होगा तो हम लेंगे बाप से, महफूज रखे हमको खुदा ऐसे पाप से।" ਇੰਨੀ ਗੱਲ ਕਹਿੰਦਿਆਂ, ਹਾਅ ਦਾ ਨਾਅਰਾ ਮਾਰਦਿਆਂ ਸ਼ੇਰ ਮੁਹੰਮਦ ਮਲੇਰਕੋਟਲਾ ਕਚਹਿਰੀ ਵਿੱਚੋਂ ਉੱਠ ਕੇ ਚਲਿਆ ਗਿਆ। ਭਾਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਬਚਾ ਤਾਂ ਨਾ ਸਕਿਆ, ਪਰ ਸਿੱਖ ਕੌਮ ਨੇ ਉਸ ਹਾਅ ਦੇ ਨਾਅਰੇ ਦਾ ਕਰਜ਼ਾ ਸਦਾ ਆਪਣੇ ਸਿਰ ਦੇ ਉੱਤੇ ਰੱਖਿਆ। ਕਲਗੀਧਰ ਪਾਤਸ਼ਾਹ ਨੇ ਵੀ ਜਦੋਂ ਰਾਏਕੋਟ ਦੀ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਸੁਣੀ ਤੇ ਉਦੋਂ ਇਹ ਬਚਨ ਕੀਤੇ ਸੀ ਕਿ ਤੁਰਕਾਂ ਦੀ ਜੜ੍ਹ ਪੱਟੀ ਜਾਵੇਗੀ ਤੇ ਮਲੇਰਕੋਟਲੇ ਦੀ ਜੜ੍ਹ ਹਰੀ ਰਵੇਗੀ। ਜ਼ੁਲਮ ਨਾਲ ਲੋਹਾ ਲੈਂਦਿਆਂ 18ਵੀਂ ਸਦੀ ਦੇ ਵਿੱਚ ਸਿੱਖਾਂ ਨੇ ਕਰਨਾਲ ਤੋਂ ਲੈ ਕੇ ਪਿਸ਼ੌਰ ਤੱਕ ਦਾ ਇਲਾਕਾ ਫਤਿਹ ਕਰ ਲਿਆ। ਵੱਡੀਆਂ ਵੱਡੀਆਂ ਮੁਗਲੀਆ ਅਫਗਾਨ ਰਿਆਸਤਾਂ ਨੂੰ ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤਾ। ਸਰਹੰਦ, ਮੁਲਤਾਨ, ਕਸੂਰ, ਪਸਰੂਰ, ਲਾਹੌਰ, ਪਿਸ਼ੌਰ ਤੱਕ ਸਿੱਖਾਂ ਨੇ ਆਪਣਾ ਰਾਜ ਭਾਗ ਕਾਇਮ ਕਰ ਲਿਆ। ਭਾਵੇਂ ਕਈ ਵਾਰ ਜੰਗਾਂ ਵੀ ਹੋਈਆਂ, ਪਰ ਮਲੇਰਕੋਟਲੇ ਨੂੰ ਕਦੇ ਤਬਾਹ ਨਹੀਂ ਕੀਤਾ। ਇਹਦੀ ਸਭ ਤੋਂ ਵੱਡੀ ਮਿਸਾਲ ਉਦੋਂ ਮਿਲੀ ਜਦੋਂ ਸੰਨ 1947 ਦਾ ਬਟਵਾਰਾ ਹੋਇਆ। ਚੜ੍ਹਦੇ ਪੰਜਾਬ ਦੇ ਵਿੱਚ ਮੁਸਲਮਾਨ ਵੱਢੇ ਗਏ, ਲਹਿੰਦੇ ਪੰਜਾਬ ਦੇ ਵਿੱਚ ਹਿੰਦੂਆਂ ਤੇ ਸਿੱਖਾਂ ਦਾ ਕਤਲ ਕੀਤਾ ਗਿਆ, ਪਰ ਚੇਤੇ ਰੱਖਿਓ, ਮਲੇਰਕੋਟਲਾ ਉਦੋਂ ਵੀ ਆਬਾਦ ਰਿਹਾ। ਮੇਰਾ ਨਗਰ ਪੋਹੀੜ ਮਲੇਰਕੋਟਲੇ ਦੀ ਹੱਦ ਦੇ ਉੱਤੇ ਪੈਂਦਾ ਹੈ। ਅਗਲਾ ਪਿੰਡ ਜੰਡਾਲੀ ਤੇ ਅਹਿਮਦਗੜ੍ਹ ਦੋਵੇਂ ਮਲੇਰਕੋਟਲਾ ਰਿਆਸਤ ਦੇ ਸਨ। ਨਗਰ ਦੇ ਬਜ਼ੁਰਗ ਦੱਸਦੇ ਹੁੰਦੇ ਨੇ ਕਿ ਜਦੋਂ 1947 ਦਾ ਵੱਢ ਵਢਾਂਗਾ ਹੋਇਆ ਤੇ ਜੇ ਕੋਈ ਮੁਸਲਮਾਨ ਇਹ ਗੱਲ ਕਹਿ ਦਿੰਦਾ ਸੀ ਕਿ ਮੈਂ ਮਲੇਰਕੋਟਲੇ ਦਾ ਰਹਿਣ ਵਾਲਾ ਹਾਂ, ਤੇ ਬੜੀ ਹਿਫਾਜ਼ਤ ਦੇ ਨਾਲ ਉਹਨੂੰ ਮਲੇਰਕੋਟਲਾ ਰਿਆਸਤ ਵਿੱਚ ਛੱਡ ਕੇ ਆਇਆ ਜਾਂਦਾ ਸੀ। ਇਹ ਹੈ ਸਿੱਖਾਂ ਦਾ ਅਹਿਸਾਨ, ਜਿਹੜਾ ਸਿੱਖਾਂ ਨੇ ਆਪਣੇ ਸਿਰੋਂ ਕਦੇ ਕਰਜ਼ਾ ਉਤਾਰਿਆ ਨਹੀਂ। ਅੱਜ ਵੀ ਮਲੇਰਕੋਟਲਾ ਬੜੀ ਸ਼ਾਨ ਦੇ ਨਾਲ ਵਸ ਰਿਹਾ ਹੈ, ਉਸ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਜੇ ਕੋਈ ਪਿਆਰ ਨਾਲ ਮੰਗੇ, ਸਿੱਖ ਜਾਨ ਦਿੰਦੇ ਆਏ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੇ ਨਾਲ ਨਿਵਾਜਣਾ ਜੀ, ਤੇ ਨਾਲੋਂ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਇਤਿਹਾਸਕ ਪੱਖ ਨੂੰ ਹੋਰਾਂ ਤੱਕ ਵੀ ਪਹੁੰਚਾਉਣ ਦਾ ਯਤਨ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।